ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਆਸ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਕਲਾਸ ਤੁਹਾਡੇ ਸਾਰਿਆਂ ਲਈ ਬਹੁਤ ਹੈ ਖਾਸ। ਅੱਜ ਦੀ ਕਲਾਸ ਕੱਲੇ ਉਨਾਹਠ ਚੁਰਾਨਵੇਂ master cadre, ਕੱਲੇ ਉਨਾਹਠ ਚੁਰਾਨਵੇਂ ETT cadre ਵਾਸਤੇ ਹੀ ਨਹੀਂ, ਬਲਕਿ ਪੰਜਾਬੀ ਦੇ ਕਿਸੇ ਵੀ paper, master cadre, lecturer cadre ਤੇ UGC ਨੈੱਟ ਦੇ ਵਿੱਚ ਕੰਮ ਆਉਣ ਵਾਲੇ ਸਵਾਲ ਹੈ। ਅੱਜ ਅਸੀਂ ਪੜਾਂਗੇ ਪੰਜਾਬੀ ਦਾ ਪ੍ਰਸਿੱਧ ਵਾਰਤਕਕਾਰ ਬਲਰਾਜ ਸਾਹਨੀ। ਬਲਰਾਜ ਸਾਹਨੀ ਦੀ ਮੁੱਖ ਪਹਿਚਾਨ ਇੱਕ ਅਦਾਕਾਰ ਦੇ ਤੌਰ ਤੇ ਹੈ। ਉਹਦੇ ਨਾਲ ਉਹਨਾਂ ਨੇ ਲਿਖਿਆ, ਉਹਨਾਂ ਦੇ ਜੀਵਨ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ, ਉਹਨਾਂ ਦੀਆਂ ਕੀ ਪ੍ਰਾਪਤੀਆਂ ਰਹੀਆਂ ਉਹ ਵੀ ਗੱਲਾਂ ਕਰਾਂਗੇ। ਇਸ ਕਲਾਸ ਦੇ ਵਿੱਚ ਬਹੁਤ ਕੁਝ ਹੈ ਤੁਹਾਡੇ ਸਾਰਿਆਂ ਲਈ। ਕਲਾਸ ਦਾ ਲਿੰਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਾਕੀ ਦੋਸਤ ਵੀ ਜੁੜ ਸਕਣ। ਪਲੀਜ਼ ਸਾਰੇ ਕਰ ਦਿਆ ਕਰੋ। ਜਿਹੜੇ ਦੋਸਤ ਚੈਨਲ ਤੇ ਨਵੇਂ ਹੋਣਗੇ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਲਾਈਕ ਕਰ ਦਿਓ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਵੋ। ਅਸੀਂ ਪੜ੍ਹਨ ਲੱਗੇ ਹਾਂ ਜੀ ਬਲਰਾਜ ਸਾਹਨੀ A to Z, ਉਹਨਾਂ ਬਾਰੇ ਐਮ ਸੀ ਕਿਊਜ਼। ਇਹ ਐਮ ਸੀ ਕਿਊਜ਼ ਦਾ ਨਮੂਨਾ ਹੈ ਇੱਕ, ਤੁਸੀਂ ਪੜ੍ਹੋ ਅਤੇ ਹੋਰਨਾਂ ਨੂੰ ਵੀ ਜ਼ਰੂਰ ਦੱਸੋ। ਸ਼ੁਰੂ ਕਰਦੇ ਹਾਂ ਜੀ। ਪਹਿਲਾ ਸਵਾਲ, ਬਲਰਾਜ ਸਾਹਨੀ ਦਾ ਜਨਮ ਕਿਸ ਸਾਲ ਦਾ ਹੈ? ਉੱਨੀ ਸੌ ਤੇਰਾਂ, ਉੱਨੀ ਸੌ ਪੰਦਰਾਂ, ਉੱਨੀ ਸੌ ਦਸ ਅਤੇ ਉੱਨੀ ਸੌ ਉੱਨੀ। ਬਲਰਾਜ ਸਾਹਨੀ ਦਾ ਜਨਮ ਕਿਸ ਸਾਲ ਦਾ ਮੰਨਿਆ ਜਾਂਦਾ ਹੈ ਜਾਂ ਹੈ? ਦੱਸ ਦਿਓ ਜੀ ਸਾਰੇ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਵੋ ਕਿ ਬਲਰਾਜ ਸਾਹਨੀ ਦਾ ਜਿਹੜਾ ਜਨਮ ਹੈ ਉਹ ਕਿਸ ਸਾਲ ਦਾ ਹੈ। ਉੱਨੀ ਸੌ ਤੇਰਾਂ, ਉੱਨੀ ਸੌ ਪੰਦਰਾਂ, ਉੱਨੀ ਸੌ ਦਸ ਅਤੇ ਉੱਨੀ ਸੌ ਉੱਨੀ। ਹਾਂਜੀ, ਬਿਲਕੁਲ, ਜਿਨ੍ਹਾਂ ਨੇ ਊੜਾ ਆਪਸ਼ਨ ਲਾਇਆ ਉਹਨਾਂ ਦਾ ਬਿਲਕੁਲ ਠੀਕ ਹੈ। ਸਵਾਲ ਨੰਬਰ ਦੋ, ਬਲਰਾਜ ਸਾਹਨੀ ਦਾ ਦੇਹਾਂਤ ਕਦੋਂ ਹੋਇਆ? ਉੱਨੀ ਸੌ ਸੰਤਾਲੀ, ਉੱਨੀ ਸੌ ਤਰਵੰਜਾ, ਉੱਨੀ ਸੌ ਸਤਾਹਠ ਅਤੇ ਉੱਨੀ ਸੌ ਤਿਹੱਤਰ। ਬਲਰਾਜ ਸਾਹਨੀ ਦਾ ਦੇਹਾਂਤ ਕਦੋਂ ਹੋਇਆ, ਯਾਨੀ ਕਿ ਉਹਨਾਂ ਦਾ ਚਲਾਣਾ ਕਦੋਂ ਹੋਇਆ? ਤੇ ਉਹਨਾਂ ਦਾ ਚਲਾਣਾ ਤੁਹਾਨੂੰ ਕਿਸੇ ਨੂੰ ਯਾਦ ਹੋਣਾ ਕਿ ਉੱਨੀ ਸੌ ਸੈਂਤੀ ਦੇ ਵਿੱਚ ਪੰਜਾਬੀ ਦੇ ਇੱਕ ਪ੍ਰਸਿੱਧ ਕਵੀ ਦਾ ਜਨਮ ਹੁੰਦਾ, ਸਭ ਨੂੰ ਪਤਾ, ਸ਼ਿਵ ਕੁਮਾਰ ਦਾ। ਤੇ ਉੱਨੀ ਸੌ ਤਿਹੱਤਰ ਦੇ ਵਿੱਚ ਉਹਨਾਂ ਦੀ ਡੈਥ ਹੁੰਦੀ ਹੈ, ਚਲਾਣਾ ਹੁੰਦਾ। ਠੀਕ ਹੈ, ਇਸੇ ਤਰ੍ਹਾਂ ਬਲਰਾਜ ਸਾਹਨੀ ਦੀ ਦਾ ਵੀ ਚਲਾਣਾ ਉੱਨੀ ਸੌ ਤਿਹੱਤਰ ਦੇ ਵਿੱਚ ਹੋਇਆ। ਦੋਵੇਂ ਪੰਜਾਬੀ ਦੇ ਬਹੁਤ ਵਧੀਆ ਲੇਖਕ ਸੀਗੇ, ਪੰਜਾਬੀ ਭਾਸ਼ਾ ਦੇ ਪੁੱਤਰ ਸੀਗੇ। ਸਵਾਲ ਨੰਬਰ ਤਿੰਨ, ਬਲਰਾਜ ਸਾਹਨੀ ਦਾ ਮੁੱਖ ਤੌਰ ਤੇ ਕੀ ਪਹਿਚਾਨ ਹੈ? ਉਹਨਾਂ ਦੀ ਪਹਿਚਾਨ ਵੀ ਆ ਸਕਦੀ ਹੈ ਤੇ ਸਵਾਲ ਇਸ ਤਰ੍ਹਾਂ ਵੀ ਆ ਸਕਦਾ ਕਿ ਮੁੱਖ ਕਿੱਤਾ ਕਿਹੜਾ ਸੀ ਇੱਕ ਅਧਿਆਪਕ ਦਾ, ਇੱਕ ਪ੍ਰੋਫੈਸਰ ਦਾ, ਇੱਕ ਅਦਾਕਾਰ ਦਾ, ਇੱਕ ਲੇਖਕ ਦਾ।
ਇਹ ਸਵਾਲ ਉਹਨਾਂ ਦੋਸਤਾਂ ਵਾਸਤੇ ਹੈ ਜਿਨ੍ਹਾਂ ਨੇ ਬਲਰਾਜ ਸਾਹਨੀ ਬਾਰੇ ਜਿਨ੍ਹਾਂ ਨੂੰ ਕੁਝ ਵੀ ਨਹੀਂ ਪਤਾ। ਬਲਰਾਜ ਸਾਹਨੀ ਉੱਘੇ ਅਦਾਕਾਰ ਸਨ। ਪਹਿਲਾਂ ਉਹ ਥੋੜਾ ਟਾਈਮ ਅਧਿਆਪਕ ਵੀ ਰਹੇ, ਬਾਅਦ ਵਿੱਚ ਫੁੱਲ ਉਹਨਾਂ ਦੀ ਅਦਾਕਾਰੀ ਦੇ ਵਿੱਚ ਉਹਨਾਂ ਦਾ ਜਿਹੜਾ ਪ੍ਰੋਫੈਸ਼ਨ ਸੀ, ਉਹਦੇ ਨਾਲ ਨਾਲ ਉਹ ਲੇਖਣ ਕਾਰਜ ਵੀ ਕਰਦੇ ਰਹੇ। ਤੋ ਬਲਰਾਜ ਸਾਹਨੀ ਦਾ ਮੁੱਖ ਕਿੱਤਾ ਅਦਾਕਾਰੀ ਸੀਗਾ ਜੀ। ਸਵਾਲ ਨੰਬਰ ਅੱਜ ਦਾ ਸਾਡਾ ਚੌਥਾ, ਬਲਰਾਜ ਸਾਹਨੀ ਜੀ ਦੇ ਪਿਤਾ ਦਾ ਕੀ ਨਾਮ ਸੀ? ਭੀਸ਼ਮ ਸਾਹਨੀ, ਹਰਬੰਸ ਲਾਲ, ਕਰਤਾਰ ਚੰਦ, ਇਹਨਾਂ ਚੋਂ ਕੋਈ ਠੀਕ ਨਹੀਂ। ਜਿਨ੍ਹਾਂ ਦੋਸਤਾਂ ਨੇ ਇਸ ਤਰ੍ਹਾਂ ਦੀ ਕੁਆਲਿਟੀ ਵਾਲੇ ਸਵਾਲ ਲੈਣੇ ਆ, ਆਪ ਪੜ੍ਹਨੇ ਆ, ਉਹ ਮੈਨੂੰ ਕੰਟੈਕਟ ਕਰ ਲੈਣ seven six five eight zero nine one five nine one ਤੇ। ਮੈਂ ਉਹਨਾਂ ਨੂੰ ਦੱਸ ਦੇਵਾਂਗਾ ਕਿ ਸਵਾਲ ਤੁਸੀਂ ਕਿਸ ਤਰ੍ਹਾਂ ਪ੍ਰਾਪਤ ਕਰ ਸਕਦੇ ਹੋ। ਇਸ ਤਰ੍ਹਾਂ ਦੇ ਢੁਕਵੇਂ ਆਪਣੀ ਮਿਹਨਤ ਕੀਤੀ ਹੋਈ ਸਵਾਲ ਤੇ ਬੜੇ ਫਰੈਸ਼। ਬਲਰਾਜ ਸਾਹਨੀ ਦੇ ਪਿਤਾ ਦਾ ਨਾਮ ਹੈਗਾ ਜੀ ਹਰਬੰਸ ਲਾਲ। ਭੀਸ਼ਮ ਸਾਹਨੀ ਕੌਣ ਹੈ, ਇਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂੰਗਾ। ਸਵਾਲ ਨੰਬਰ ਪੰਜ, ਬਲਰਾਜ ਸਾਹਨੀ ਦਾ ਜਨਮ ਕਿਸ ਜ਼ਿਲ੍ਹੇ ਦਾ ਹੈ? ਰਾਵਲਪਿੰਡੀ, ਸ਼ੇਖੂਪੁਰਾ, ਮੁਲਤਾਨ ਤੇ ਫਿਰੋਜ਼ਪੁਰ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਨਾ, ਇਸ ਤੋਂ ਬਾਅਦ ਸਵਾਲ ਹੱਲ ਕਰੋ। ਇਸ ਤੋਂ ਬਾਅਦ ਇੱਕ ਗੱਲ ਇਹੋ ਜਿਹੀ ਦੱਸੂੰਗਾ ਕਿ ਤੁਹਾਡੇ ਲਈ ਚੀਜ਼ਾਂ ਬਹੁਤ ਆਸਾਨ ਹੋ ਜਾਣਗੀਆਂ। ਬਸ ਇੱਕ ਗੱਲ ਸੁਣ ਕੇ ਹੀ ਤੁਸੀਂ ਕਹੋਗੇ ਕਿ ਇਹ ਤਾਂ ਗੱਲ ਸਾਨੂੰ ਵਧੀਆ ਲੱਗੀ। ਬਲਰਾਜ ਸਾਹਨੀ ਦਾ ਪਿੰਡ, ਉਹਨਾਂ ਦਾ ਜ਼ਿਲ੍ਹਾ ਹੈਗਾ ਰਾਵਲਪਿੰਡੀ। ਤੇ ਤੁਹਾਡੇ E T T ਵਾਲਿਓ, ਤੁਹਾਡੇ ਤਿੰਨ ਲੇਖਕ ਹੈ ਵਾਰਤਕਕਾਰ। ਇੱਕ ਹੈਗਾ ਪ੍ਰਿੰਸੀਪਲ ਤੇਜਾ ਸਿੰਘ ਜੀ, ਦੂਜੇ ਹੈਗੇ ਨਰਿੰਦਰ ਕਪੂਰ ਜੀ ਤੇ ਤੀਜੇ ਹੈਗੇ ਬਲਰਾਜ ਸਾਹਨੀ, ਤੇ ਤਿੰਨਾਂ ਦਾ ਹੀ ਜ਼ਿਲ੍ਹਾ ਰਾਵਲਪਿੰਡੀ ਹੈ। ਦੇਖੋ ਗੱਲ ਬਣੀ ਨਾ, ਤਿੰਨਾਂ ਦਾ ਹੀ ਜ਼ਿਲ੍ਹਾ ਰਾਵਲਪਿੰਡੀ ਹੈ। ਸਵਾਲ ਨੰਬਰ ਛੇ, ਬਲਰਾਜ ਸਾਹਨੀ ਪੰਜਾਬੀ 'ਚ ਵਾਰਤਕ ਲਿਖਣ ਦੀ ਜਾਂ ਕਹਿ ਲਓ ਪੰਜਾਬੀ 'ਚ ਲਿਖਣ ਦੀ ਪ੍ਰੇਰਨਾ ਕਿਸ ਤੋਂ ਮਿਲੀ? ਬਲਰਾਜ ਸਾਹਨੀ ਨੂੰ ਪੰਜਾਬੀ 'ਚ ਲਿਖਣ ਦੀ ਪ੍ਰੇਰਨਾ ਕਿੰਨਾਂ ਤੋਂ ਮਿਲੀ? ਮਹਾਤਮਾ ਗਾਂਧੀ ਜੀ ਤੋਂ, ਮੁਨਸ਼ੀ ਪ੍ਰੇਮਚੰਦ ਜੀ ਤੋਂ, ਨਾਨਕ ਸਿੰਘ ਜੀ ਤੋਂ ਤੇ ਰਵਿੰਦਰਨਾਥ ਟੈਗੋਰ ਤੋਂ। ਨਾਨਕ ਸਿੰਘ ਜੀ ਤੋਂ, ਰਵਿੰਦਰਨਾਥ ਟੈਗੋਰ ਤੋਂ। ਤੁਹਾਨੂੰ ਸਾਰਿਆਂ ਨੂੰ ਪਤਾ ਮਹਾਤਮਾ ਗਾਂਧੀ ਬਾਰੇ ਸਭ ਨੂੰ ਪਤਾ ਹੈ, ਮੁਨਸ਼ੀ ਪ੍ਰੇਮਚੰਦ ਹਿੰਦੀ ਦੇ ਪ੍ਰਸਿੱਧ ਨਾਵਲਕਾਰ, ਨਾਨਕ ਸਿੰਘ ਪੰਜਾਬੀ ਦੇ ਪ੍ਰਸਿੱਧ ਨਾਵਲਕਾਰ, ਰਵਿੰਦਰਨਾਥ ਟੈਗੋਰ ਗੀਤਾਂਜਲੀ ਪੁਸਤਕ ਲਿਖੀ, ਪ੍ਰਸਿੱਧ ਬੰਗਾਲੀ ਲੇਖਕ, ਜਿਨ੍ਹਾਂ ਨੂੰ ਵਿਸ਼ਵ ਦਾ ਸਭ ਤੋਂ ਵੱਡਾ ਲਿਟਰੇਚਰ ਦਾ ਸਨਮਾਨ ਮਿਲਿਆ ਸੀ। ਹਾਂਜੀ, ਤੋ ਇਸ ਦਾ ਜਿਹੜਾ ਸਹੀ ਉੱਤਰ ਹੈ ਰਵਿੰਦਰਨਾਥ ਟੈਗੋਰ। ਰਵਿੰਦਰਨਾਥ ਟੈਗੋਰ ਨੇ ਇਹਨਾਂ ਨੂੰ ਕਿਹਾ ਸੀ ਤੂੰ ਪੰਜਾਬੀ 'ਚ ਲਿਖਿਆ ਕਰ। ਇਹ ਕਹਿੰਦਾ ਜੀ ਮੈਨੂੰ ਪੰਜਾਬੀ 'ਚ, ਕਹਿੰਦਾ ਇਹ ਤਾਂ ਲੋਕਲ ਲੈਂਗੁਏਜ ਹੈ, ਇਹ ਤਾਂ ਗਵਾਰਾਂ ਦੀ ਭਾਸ਼ਾ ਹੈ, ਇਹਦੇ 'ਚ ਕੌਣ ਪੜ੍ਹਦਾ? ਅੱਗੋਂ ਫਿਰ ਰਵਿੰਦਰਨਾਥ ਟੈਗੋਰ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦੇ ਵੀ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਵਰਗੇ ਪੋਇਟਰੀ ਕਰ ਗਏ, ਜਿਸ ਭਾਸ਼ਾ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਕਵਿਤਾ ਲਿਖੀ, ਬਾਣੀ ਲਿਖੀ, ਉਹ ਭਾਸ਼ਾ ਗਵਾਰਾਂ ਦੀ ਭਾਸ਼ਾ ਨਹੀਂ ਹੋ ਸਕਦੀ। ਇਹ ਸਾਡੀ ਸਮਝ ਛੋਟੀ ਹੋ ਸਕਦੀ ਹੈ। ਉਸ ਤੋਂ ਬਾਅਦ ਫਿਰ ਬਲਰਾਜ ਸਾਹਨੀ ਨੇ ਇਸ ਗੱਲ ਨੂੰ ਪੱਲੇ ਬੰਨ੍ਹ ਕੇ ਪੰਜਾਬੀ 'ਚ ਸਾਹਿਤ ਰਚਨਾ ਸ਼ੁਰੂ ਕੀਤੀ। ਗੱਲ ਪਸੰਦ ਆਈ ਤਾਂ ਕਲਾਸ ਲਾਈਕ ਕਰ ਦਿਓ। ਸਵਾਲ ਨੰਬਰ ਸੱਤ, ਬਲਰਾਜ ਸਾਹਨੀ ਦੇ ਬਚਪਨ ਦਾ ਨਾਮ ਕੀ ਸੀ? ਅਰਜਨ, ਯੁਧਿਸ਼ਠਰ, ਨਕੁਲ, ਸਹਿਦੇਵ। ਇਹ ਤਾਂ ਪੰਜ ਪਾਂਡਵਾਂ ਵਾਲੇ ਨਾਮ ਰੱਖ ਲਏ ਆਪਾਂ। ਹਾਂਜੀ, ਪੰਜਾਂ ਪਾਂਡਵਾਂ ਚੋਂ ਇੱਕ ਨਾਮ ਉਹਦਾ ਸੀਗਾ, ਦੇਖ ਲਓ ਕਿਹੜਾ, ਉਹਦਾ ਨਾਮ ਕਿਹੜਾ ਸੀਗਾ ਬਲਰਾਜ ਸਾਹਨੀ ਦੇ ਬਚਪਨ ਦਾ ਨਾਮ। ਬਲਰਾਜ ਸਾਹਨੀ ਦੇ ਬਚਪਨ ਦਾ ਨਾਮ ਹੈਗਾ ਜੀ ਯੁਧਿਸ਼ਠਰ। ਐੜਾ ਆਪਸ਼ਨ ਬਿਲਕੁਲ ਠੀਕ ਹੈ ਜੀ, ਸਵਾਲ ਨੰਬਰ ਸੱਤ ਦਾ ਐੜਾ ਠੀਕ ਹੈ। ਅੱਠ, ਬਲਰਾਜ ਸਾਹਨੀ ਦੀ ਪਹਿਲੀ ਫਿਲਮ ਕਿਹੜੀ ਸੀ? ਕਿਉਂਕਿ ਮੁੱਖ ਤੌਰ ਤੇ ਅਦਾਕਾਰ ਹੈ, ਪਹਿਲੀ ਫਿਲਮ ਕਿਹੜੀ ਸੀ? ਇਹ ਸਾਰੇ ਸਵਾਲ ਤੁਹਾਡੇ ਪੇਪਰ ਦੇ ਨਜ਼ਰੀਏ ਤੋਂ ਆ, ਯਾਦ ਰੱਖੋ ਜੀ, ਪੇਪਰ ਦੇ ਨਜ਼ਰੀਏ ਤੋਂ ਐਨ ਸਾਰੇ ਘੈਂਟ ਘੈਂਟ ਸਵਾਲ ਹੈ, ਆਪਣੀ ਮਿਹਨਤ ਕੀਤੀ ਹੋਈ ਹੈ। ਦੋ ਬਿਘਾ ਜ਼ਮੀਨ, ਧਰਤੀ ਕੇ ਲਾਲ, ਹਕੀਕਤ, ਇੰਡੀਅਨ। ਇੰਡੀਅਨ ਤਾਂ ਹੈ ਨਹੀਂ, ਹਕੀਕਤ ਵੀ ਨਹੀਂ ਹੈ, ਦੋ ਬਿਘਾ ਜ਼ਮੀਨ ਵੀ ਨਹੀਂ ਹੈ, ਧਰਤੀ ਕੇ ਲਾਲ। ਪਹਿਲੀ ਫਿਲਮ ਪੁੱਛੀ ਤਾਂ ਤੁਸੀਂ ਲਾਉਣਾ ਧਰਤੀ ਦੇ ਲਾਲ। ਇਸ ਤੋਂ ਇਲਾਵਾ ਇੱਕ ਉਹਨਾਂ ਦੀ ਫਿਲਮ ਜੋ ਨਾਨਕ ਸਿੰਘ ਦਾ ਨਾਵਲ ਸੀਗਾ ਪਵਿੱਤਰ ਪਾਪੀ, ਉਸ ਦਾ ਵੀ ਉਹਨਾਂ ਨੇ ਫਿਲਮੀ ਫਿਲਮਾਂਕਣ ਕੀਤਾ ਪਵਿੱਤਰ ਪਾਪੀ। ਤੋਂ ਬਲਰਾਜ ਸਾਹਨੀ ਕਿਸ ਸੁਰ ਦੇ ਵਾਰਤਕਕਾਰ ਸਨ? ਮਤਲਬ ਬਲਰਾਜ ਸਾਹਨੀ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਕਿ ਫਲਾਨਾ ਫਲਾਨਾ ਕਵੀ, ਫਲਾਨਾ ਲੇਖਕ ਤਾਂ ਰੋਮਾਂਸਵਾਦੀ ਲੇਖਕ ਹੈ, ਕੋਈ ਅਗਾਂਹ ਵਧੂ ਹੈ, ਕੋਈ ਪਛਾਂ ਖਿੱਚੂ ਹੈ, ਕੋਈ ਨਿਰਾਸ਼ਾਵਾਦੀ ਹੈ, ਕੋਈ ਰਹੱਸਵਾਦੀ ਹੈ, ਤੇ ਬਲਰਾਜ ਸਾਹਨੀ ਕਿਹੜੀ ਸੁਰ ਦਾ ਵਾਰਤਕਕਾਰ ਸੀ? ਆਪਸ਼ਨ ਹੈ ਜੀ ਰੋਮਾਂਸਵਾਦੀ, ਪ੍ਰਗਤੀਵਾਦੀ, ਰਹੱਸਵਾਦੀ ਤੇ ਨਿਰਾਸ਼ਾਵਾਦੀ। ਇਹਨਾਂ ਚੋਂ ਕਿਹੜਾ ਠੀਕ ਲੱਗਦਾ ਜੀ? ਬਲਰਾਜ ਸਾਹਨੀ ਕਿਸ ਸੁਰ ਦੇ ਵਾਰਤਕਕਾਰ ਸਨ? ਸਹੀ ਉੱਤਰ ਹੈ ਜੀ ਪ੍ਰਗਤੀਵਾਦੀ। ਐੜਾ option is the right option, nine ਦਾ ਐੜਾ। ਸਵਾਲ ਨੰਬਰ ਦਸ, ਬਲਰਾਜ ਸਾਹਨੀ ਦੀਆਂ ਸ਼ੁਰੂਆਤੀ ਰਚਨਾਵਾਂ ਕਿਸ ਰਸਾਲੇ ਵਿੱਚ ਛਪੀਆਂ? ਜਾਂ ਕਹਿ ਲਓ ਸਵਾਲ ਨੂੰ ਥੋੜ੍ਹਾ ਜਿਹਾ ਠੀਕ ਕਰ ਲਈਏ ਕਿ ਬਲਰਾਜ ਸਾਹਨੀ ਦੀਆਂ ਜਿਹੜੀਆਂ ਰਚਨਾਵਾਂ ਸੀ ਕਿੰਨਾ ਕਿੰਨਾ ਰਸਾਲਿਆਂ 'ਚ ਛਪਦੀਆਂ ਰਹੀਆਂ, ਕਿੰਨਾ ਰਸਾਲਿਆਂ 'ਚ ਛਪਦੀਆਂ ਰਹੀਆਂ? ਪ੍ਰੀਤ ਲੜੀ, ਖਾਲਸਾ ਸਮਾਚਾਰ, ਫੁਲਵਾੜੀ ਤੇ ਫਿਲਹਾਲ। ਹਾਂਜੀ, ਆਓ ਜੀ, ਸਾਰੇ ਇਹ ਤੁਹਾਡੇ ਰਸਾਲੇ ਆ ਪੰਜਾਬੀ ਦੇ ਵਿੱਚ।
ਖਾਲਸਾ ਸਮਾਚਾਰ ਤੇ ਫੁਲਵਾੜੀ 'ਚ ਦੋਨਾਂ 'ਚ ਨਹੀਂ, ਕਿਉਂਕਿ ਇਹ ਬਹੁਤ ਪੁਰਾਣੇ ਹੈ, ਉਦੋਂ ਤੱਕ ਅਜੇ ਸਾਹਨੀ ਨੇ ਲਿਖਣਾ ਸ਼ੁਰੂ ਨਹੀਂ ਸੀ ਕੀਤਾ, ਇਹ ਤਾਂ ਦੋਨੋਂ ਨਹੀਂ ਹੋ ਸਕਦੇ। ਫਿਲਹਾਲ ਬਹੁਤ ਨਵਾਂ ਹੈ, ਬਹੁਤ ਨਵਾਂ, ਇਹਦੇ 'ਚ ਵੀ ਨਹੀਂ ਹੈ। ਜਿਹੜਾ ਇਹਦਾ ਸਹੀ ਉੱਤਰ ਪ੍ਰੀਤ ਲੜੀ, ਤੇ ਦੂਜਾ ਆਪਸ਼ਨ ਹੈਗੀ ਆਰਸੀ, ਆਰਸੀ ਰਸਾਲਾ ਪਾਪਾ ਪ੍ਰੀਤਮ ਸਿੰਘ ਵਾਲਾ, ਇਹਨਾਂ ਦੋਨਾਂ 'ਚ ਛਪਦੀਆਂ ਰਹੀਆਂ। ਸਵਾਲ ਨੰਬਰ ਗਿਆਰਾਂ, ਬਲਰਾਜ ਸਾਹਨੀ ਦੀ ਲੇਖਕ ਵਜੋਂ ਮੁੱਖ ਪਹਿਚਾਣ ਕਿਸ ਸਾਹਿਤ ਰੂਪ ਲਿਖਣ ਕਰਕੇ ਬਣੀ? ਮਤਲਬ ਇਦਾਂ ਕਹਿ ਲਓ ਕਿ ਇੱਕ ਲੇਖਕ ਦੇ ਤੌਰ ਤੇ ਸਭ ਤੋਂ ਵੱਧ ਪ੍ਰਸਿੱਧੀ ਉਹਨਾਂ ਨੂੰ ਕਿਸ ਸਾਹਿਤ ਰੂਪ ਨੇ ਦਵਾਈ? ਜਿਵੇਂ ਨਾਨਕ ਸਿੰਘ ਜੀ ਨੂੰ ਨਾਵਲਕਾਰੀ 'ਚ ਮਿਲੀ ਹੈ, ਇਸੇ ਤਰ੍ਹਾਂ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਨੂੰ ਕਵੀ ਦੇ ਤੌਰ ਤੇ ਜਾਣਿਆ ਜਾਂਦਾ ਹੈ। ਇਸੇ ਤਰ੍ਹਾਂ ਬਲਰਾਜ ਸਾਹਨੀ, ਭਾਵੇਂ ਉਹਨਾਂ ਨੇ ਵਾਰਤਕ ਦੇ ਸਾਰੇ ਰੂਪ ਅਪਣਾਏ, ਪਰ ਸਭ ਤੋਂ ਵੱਧ ਪ੍ਰਸਿੱਧੀ ਉਹਨਾਂ ਨੂੰ ਕਾਹਦੇ 'ਚ ਮਿਲੀ? ਸਵੈ ਜੀਵਨੀ, ਡਾਇਰੀ, ਸੰਸਮਰਨ ਤੇ ਸਫ਼ਰਨਾਮਾ। ਜੇ ਸਾਡੇ ਸਿਲੇਬਸ ਵੀ ਲੱਗੇ ਹੋਏ ਆ ਤੇ ਬਲਰਾਜ ਸਾਹਨੀ ਦੀ ਮੁੱਖ ਭੂਮਿਕਾ ਪੁੱਛੀ ਜਾਵੇ ਵੀ ਕਿਸ ਸਾਹਿਤ ਰੂਪ ਦੇ ਵਿੱਚ ਹੈ ਉਹਨਾਂ ਨੇ ਮਤਲਬ ਜ਼ਿਆਦਾ ਕੰਮ ਕੀਤਾ ਜਾਂ ਨਾਮਨਾ ਖੱਟਿਆ, ਉਹ ਹੈਗਾ ਜੀ ਸਫ਼ਰਨਾਮਾ। ਤੇ ਸਫ਼ਰਨਾਮੇ ਉਹਨਾਂ ਨੇ ਕਿੰਨੇ ਲਿਖੇ ਆ ਜੀ? ਦੋ। ਕਿਹੜੇ ਕਿਹੜੇ ਲਿਖੇ, ਅੱਗੇ ਆਪਾਂ ਗੱਲ ਕਰਦੇ ਹਾਂ। ਸਵਾਲ ਨੰਬਰ ਬਾਰਾਂ, ਸਾਹਨੀ ਨੂੰ ਕਿਸ ਸਾਲ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਸਵਾਲ ਬੜਾ ਪਿਆਰਾ ਹੈ, ਸੋਚ ਕੇ ਦੱਸੋ। ਜਿੰਨਾ ਦੋਸਤਾਂ ਨੂੰ ਪਤਾ ਹੈ ਉਹ ਜ਼ਰੂਰ ਕਮੈਂਟ ਕਰਕੇ ਦੱਸੋ ਕਿਸ ਸਾਲ ਤੇ ਕਿਸ ਕਿਤਾਬ ਤੇ ਮਿਲਿਆ ਸਾਹਿਤ ਅਕਾਦਮੀ ਪੁਰਸਕਾਰ। ਉੱਨੀ ਸੌ ਉਣਹੱਤਰ, ਉੱਨੀ ਸੌ ਇਕਹੱਤਰ, ਉੱਨੀ ਸੌ ਸਤਾਹਠ, ਮਿਲਿਆ ਹੀ ਨਹੀਂ, ਸੱਸਾ ਆਪਸ਼ਨ ਵੀ ਹੈ। ਤੋ ਇਹਦੀ ਸਹੀ ਰਾਈਟ ਹੈ ਜੀ ਮਿਲਿਆ ਹੀ ਨਹੀਂ, ਬਲਰਾਜ ਸਾਹਨੀ ਨੂੰ ਮਿਲਿਆ ਹੀ ਨਹੀਂ। ਸਵਾਲ ਨੰਬਰ ਤੇਰਾਂ, ਸਾਹਨੀ ਨੂੰ ਸੋਵੀਅਤ ਲੈਂਡ ਨਹਿਰੂ ਪੁਰਸਕਾਰ ਕਿਸ ਕਿਤਾਬ ਤੇ ਮਿਲਿਆ? ਸੋਵੀਅਤ ਲੈਂਡ, ਇੱਥੇ ਨਹਿਰੂ ਵੀ ਆਉਣਾ ਸੀਗਾ, ਨਹਿਰੂ ਪੁਰਸਕਾਰ ਕਿਸ ਕਿਤਾਬ ਤੇ ਮਿਲਿਆ? ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰਾ ਰੂਸੀ ਸਫ਼ਰਨਾਮਾ, ਮੇਰੀ ਗੈਰ ਜਜ਼ਬਾਤੀ ਡਾਇਰੀ ਜਾਂ ਕਾਮੇ? ਕਾਮੇ ਹੈਗਾ ਉਹਦਾ ਲੇਖ ਸੰਗ੍ਰਹਿ ਹੈ, ਲੇਖਾਂ ਦੀ ਕਿਤਾਬ ਹੈ। ਸਾਹਨੀ ਨੂੰ ਸੋਵੀਅਤ ਲੈਂਡ ਨਹਿਰੂ ਪੁਰਸਕਾਰ ਕਿਸ ਕਿਤਾਬ ਤੇ ਮਿਲਿਆ? ਸਹੀ ਉੱਤਰ ਕੀ ਹੋ ਸਕਦਾ ਹੈ? ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰਾ ਰੂਸੀ ਸਫ਼ਰਨਾਮਾ, ਗੈਰ ਜਜ਼ਬਾਤੀ ਡਾਇਰੀ। ਤੇ ਸਹੀ ਉੱਤਰ ਹੈ ਜੀ ਮੇਰਾ ਰੂਸੀ ਸਫ਼ਰਨਾਮਾ। ਰੂਸ ਤੋਂ ਯਾਦ ਰੱਖਿਓ ਸੋਵੀਅਤ, ਸੋਵੀਅਤ ਦੇਸ਼ ਰੂਸ ਵੱਲ ਹੈ, ਤੋ ਇੱਥੋਂ ਯਾਦ ਰੱਖਿਓ ਸੋਵੀਅਤ ਲੈਂਡ ਨਹਿਰੂ ਪੁਰਸਕਾਰ। ਸਵਾਲ ਨੰਬਰ ਚੌਦਾਂ, ਸਾਹਨੀ ਨੂੰ ਪਦਮ ਸ਼੍ਰੀ ਕਿਸ ਸਾਲ ਮਿਲਿਆ? ਲਓ ਜੀ, ਸਾਹਨੀ ਨੂੰ ਪਦਮ ਸ਼੍ਰੀ ਕਿਸ ਸਾਲ ਮਿਲਿਆ? ਉੱਨੀ ਸੌ ਸਤਾਹਠ, ਉੱਨੀ ਸੌ ਇਕਾਹਠ, ਉੱਨੀ ਸੌ ਉਣਹੱਤਰ, ਉੱਨੀ ਸੌ ਤਿਹੱਤਰ।
ਹਾਂਜੀ, ਦੱਸੋ ਜੀ, ਬਲਰਾਜ ਸਾਹਨੀ ਨੂੰ ਪਦਮ ਸ਼੍ਰੀ ਕਿਸ ਸਾਲ ਮਿਲਿਆ? ਤੇ ਸਹੀ ਉੱਤਰ ਹੈ ਉੱਨੀ ਸੌ ਉਣਹੱਤਰ। ਉੱਨੀ ਸੌ ਉਣਹੱਤਰ ਈਸਵੀ ਦੇ ਵਿੱਚ ਬਲਰਾਜ ਸਾਹਨੀ ਨੂੰ ਸਾਹਿਤ ਅਕਾਦਮੀ ਪੁਰਸਕਾਰ, ਮਾਫ ਕਰਨਾ ਜੀ, ਪਦਮ ਸ਼੍ਰੀ ਮਿਲਿਆ। ਪਦਮ ਸ਼੍ਰੀ ਭਾਰਤ ਦਾ ਜੋ ਇੱਕ ਨਾਗਰਿਕ ਸਨਮਾਨ, ਉਹ ਮਿਲਿਆ। ਸਵਾਲ ਨੰਬਰ ਹੈ ਜੀ ਪੰਦਰਾਂ, ਬਲਰਾਜ ਸਾਹਨੀ ਨੇ ਕਿੰਨਾ ਦੇਸ਼ਾਂ ਬਾਰੇ ਸਫ਼ਰਨਾਮਾ ਲਿਖਿਆ? ਪਾਕਿਸਤਾਨ, ਰੂਸ ਦੋਵਾਂ ਬਾਰੇ, ਕੇਵਲ ਊੜਾ। ਦੋਸਤੋ, ਇਹ ਤਾਂ ਇੱਕ ਟ੍ਰਾਇਲ ਆ ਕਿ ਕੁਐਸਚਨ ਆਪਣੇ ਕਿੱਦਾਂ ਦੇ ਹੁੰਦੇ ਆ। ਇਹੋ ਜਿਹੇ ਮੈਂ ਮਤਲਬ ਮੈਂ ਸੈਂਕੜੇ ਸਵਾਲ ਤਿਆਰ ਕੀਤੇ ਆ ਤੁਹਾਡੇ ਪੇਪਰ ਵਾਸਤੇ, E T T ਵਾਸਤੇ ਐਂਡ master cadre ਵਾਸਤੇ, U G C NET ਵਾਸਤੇ। ਜਿਨ੍ਹਾਂ ਦੋਸਤਾਂ ਨੂੰ ਚਾਹੀਦੇ ਆ, ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰ ਲੈਣ ਤੇ ਜਿਨ੍ਹਾਂ ਨੇ ਡਿਟੇਲਡ ਸਟੱਡੀ ਕਰਨੀ ਆ, ਥਿਊਰੀ ਸਮਝਣੀ ਆ ਜਾਂ ਫਿਰ ਵਿਆਕਰਨ ਸਮਝਣੀ ਆ, ਉਹ ਵੀ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਤੋ ਦੋਨਾਂ ਦੇਸ਼ਾਂ ਬਾਰੇ ਈਡੀ ਆਪਸ਼ਨ ਬਿਲਕੁਲ ਠੀਕ ਹੈ। ਬਲਰਾਜ ਸਾਹਨੀ ਨੇ ਪਾਕਿਸਤਾਨ ਬਾਰੇ ਔਰ ਰੂਸ ਬਾਰੇ ਦੋਨਾਂ ਬਾਰੇ ਲਿਖਿਆ। ਸਵਾਲ ਨੰਬਰ ਸੋਲਾਂ, ਬਲਰਾਜ ਸਾਹਨੀ ਨੇ ਰੂਸ ਦੀ ਯਾਤਰਾ ਕਦੋਂ ਕੀਤੀ? ਸਵਾਲ ਬੜਾ ਪਿਆਰਾ ਹੈ। ਬਲਰਾਜ ਸਾਹਨੀ ਨੇ ਰੂਸ ਦੀ ਯਾਤਰਾ ਕਦੋਂ ਕੀਤੀ? ਉੱਨੀ ਸੌ ਇਕਾਹਠ, ਉੱਨੀ ਸੌ ਤਰੇਹਠ, ਉੱਨੀ ਸੌ ਸੌਰੀ ਸਤਾਹਠ, ਉੱਨੀ ਸੌ ਚੌਂਹਠ ਤੇ ਉੱਨੀ ਸੌ ਇਕਹੱਤਰ। ਬਲਰਾਜ ਸਾਹਨੀ ਨੇ ਰੂਸ ਦੀ ਯਾਤਰਾ ਕਦੋਂ ਕੀਤੀ? ਹਾਂਜੀ, ਕੀ ਲੱਗਦਾ ਜੀ ਫਿਰ ਕਿਹੜਾ ਠੀਕ ਹੈ? ਉੱਨੀ ਸੌ ਚੌਂਹਠ, ਈਡੀ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ ਸਤਾਰਾਂ, ਮੇਰਾ ਰੂਸੀ ਸਫ਼ਰਨਾਮਾ ਕਿਸ ਸਾਲ ਛਪਿਆ? ਮੇਰਾ ਰੂਸੀ ਸਫ਼ਰਨਾਮਾ ਕਿਸ ਸਾਲ ਛਪਿਆ? ਉੱਨੀ ਸੌ ਇਕਹੱਤਰ, ਉੱਨੀ ਸੌ ਸਤਾਹਠ, ਉੱਨੀ ਸੌ ਉਣਹੱਤਰ, ਉੱਨੀ ਸੌ ਚੌਂਹਠ। ਸਵਾਲ ਇਹ ਵੀ ਬਹੁਤ ਪਿਆਰਾ ਹੈ, ਤੁਹਾਨੂੰ ਡੇਟ ਵਾਲਾ ਸਵਾਲ ਵੀ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਤੋ ਸਵਾਲ ਕੀ ਹੈ ਕਿ ਮੇਰਾ ਰੂਸੀ ਸਫ਼ਰਨਾਮਾ ਕਿਸ ਸਾਲ ਛਪਿਆ? ਉੱਨੀ ਸੌ ਸਤਾਹਠ ਦੇ ਵਿੱਚ। ਯਾਦ ਇਹ ਵੀ ਰੱਖਣਾ ਵੀ ਯਾਤਰਾ ਕਦੋਂ ਕੀਤੀ? ਉੱਨੀ ਸੌ ਚੌਂਹਠ ਦੇ ਵਿੱਚ ਛਪਿਆ, ਤਿੰਨ ਸਾਲ ਬਾਅਦ ਉੱਨੀ ਸੌ ਸਤਾਹਠ। ਬਲਰਾਜ ਸਾਹਨੀ ਨੇ ਪਾਕਿਸਤਾਨ ਦੀ ਯਾਤਰਾ ਕਿਹੜੇ ਸਾਲ ਕੀਤੀ? ਇਕਹੱਤਰ, ਉਣਹੱਤਰ, ਬਾਹਠ, ਉੱਨੀ ਸੌ ਚੌਂਹਠ। ਸਵਾਲ ਨੰਬਰ ਅਠਾਰਾਂ, ਬਲਰਾਜ ਸਾਹਨੀ ਨੇ ਪਾਕਿਸਤਾਨ ਦੀ ਯਾਤਰਾ ਕਿਹੜੇ ਸਾਲ ਕੀਤੀ ਤੇ ਕਿਤਾਬ ਕਿਹੜੇ ਸਾਲ ਛਪੀ? ਦੋ ਦੋ ਸਵਾਲ ਬਣਦੇ ਆ। ਤੋ ਇਹਦਾ ਜਿਹੜਾ ਸਹੀ ਉੱਤਰ ਹੈ ਉੱਨੀ ਸੌ ਬਾਹਠ। ਉੱਨੀ ਸੌ ਬਾਹਠ ਭਾਰਤ ਪਾਕਿਸਤਾਨ ਦੀ, ਕਿ ਚੌਂਹਠ ਚ ਹੋਈ ਸੀ, ਜਾਣੀ ਕਿ ਬਾਹਠ ਚ ਹੋਈ ਸੀ, ਯਾਦ ਕਰ ਲਓ। ਤੋ ਬਲਰਾਜ ਸਾਹਨੀ ਨੇ ਪਾਕਿਸਤਾਨ ਦੀ ਯਾਤਰਾ ਕਿਹੜੇ ਸਾਲ ਕੀਤੀ? ਉੱਨੀ ਸੌ ਬਾਹਠ। ਸਵਾਲ ਨੰਬਰ ਉੱਨੀ, ਮੇਰਾ ਪਾਕਿਸਤਾਨੀ ਸਫ਼ਰਨਾਮਾ ਕਿੰਨੇ ਦਿਨਾਂ ਦੀ ਯਾਤਰਾ ਤੇ ਆਧਾਰਿਤ? ਤੇਰਾਂ ਤੋਂ ਚੌਦਾਂ, ਚੌਦਾਂ ਤੋਂ ਪੰਦਰਾਂ, ਪੰਦਰਾਂ ਤੋਂ ਸੋਲਾਂ, ਸਤਾਰਾਂ ਤੋਂ ਵੀਹ।
ਹਾਂਜੀ, ਮੇਰਾ ਪਾਕਿਸਤਾਨੀ ਸਫ਼ਰਨਾਮਾ ਕਿੰਨੇ ਦਿਨਾਂ ਦੀ ਯਾਤਰਾ ਤੇ ਆਧਾਰਿਤ ਹੈ? ਯਾਨੀ ਕਿ ਕਿੰਨੇ ਦਿਨਾਂ ਦੀ ਯਾਤਰਾ ਦਾ ਵੇਰਵਾ ਉਸ ਕਿਤਾਬ ਦੇ ਵਿੱਚ ਹੈ? ਸਹੀ ਆਪਸ਼ਨ ਹੈ ਜੀ ਈੜੀ ਪੰਦਰਾਂ ਤੋਂ ਸੋਲਾਂ। ਅੱਜ ਦਾ ਸਾਡਾ ਲਾਸਟ ਕੁਐਸਚਨ, ਮੇਰਾ ਪਾਕਿਸਤਾਨੀ ਸਫ਼ਰਨਾਮਾ ਕਿਤਾਬ ਦੇ ਕੁੱਲ ਕਿੰਨੇ ਕਾਂਡ ਹਨ? ਵੀਹ ਨੰਬਰ ਕੁਐਸਚਨ, ਚੌਦਾਂ ਕਾਂਡ, ਪੰਦਰਾਂ ਕਾਂਡ, ਸੋਲਾਂ ਕਾਂਡ, ਵੀਹ ਕਾਂਡ। ਦੱਸੋ ਜੀ ਕਲਾਸ ਕਿਵੇਂ ਰਹੀ, ਫਿਰ ਕਮੈਂਟ ਕਰਕੇ ਦੱਸਿਓ। ਜਿਨ੍ਹਾਂ ਨੇ ਬਾਅਦ ਵਿੱਚ ਵੀ ਦੇਖਣੀ ਉਹ ਵੀ ਕਮੈਂਟ ਜ਼ਰੂਰ ਕਰਨ। ਇਦਾਂ ਦੇ ਕੰਟੈਂਟ ਨੂੰ ਦੇਖਣ, ਸੁਣਨ, ਪੜ੍ਹਨ ਵਾਸਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਕਿਸੇ ਨੇ ਡਿਟੇਲਡ ਸਟੱਡੀ ਕਰਨੀ ਹੈ, ਕਿਵੇਂ ਚੀਜ਼ਾਂ ਪੜ੍ਹੀਏ, ਕਿਵੇਂ ਸਮਝੀਏ, ਉਹਦੇ ਵਾਸਤੇ ਦਿੱਤੇ ਹੋਏ ਨੰਬਰ ਤੇ ਉੱਤਰ ਦੇ ਸਕਦੇ ਹੋ, ਗੱਲ ਕਰ ਸਕਦੇ ਹੋ। ਸਵਾਲ ਨੰਬਰ ਵੀਹ ਦਾ ਸਹੀ ਉੱਤਰ ਹੈ ਜੀ ਵੀਹ ਦਾ ਪੰਦਰਾਂ, ਪੰਦਰਾਂ ਕਾਂਡ ਹਨ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ, ਧਿਆਨ ਰੱਖਿਓ, ਜ਼ਿੰਦਗੀ ਜਿੰਦਾਬਾਦ।